ਮੇਰੇ ਬ੍ਰਦਰ ਦੀ ਦੁਕਾਨ ਤੁਲਸੀ ਕਰੋੜ ਪ੍ਰਦੀਪ ਕਰਿਆਨਾ ਸਟੋਰ ਇਸ ਚੋਰੀ ਹੋ ਗਈ ਰਾਤ ਨੂੰ। ਸ਼ਟਰ ਚੁੱਕ ਕੇ ਸਾਰਾ ਸਮਾਨ, ਚਾਹ ਪੱਤੀ ਦੇ ਥੈਲੇ, ਕਣਕ, ਚ- ਖੰਡ ਦੇ ਸਾਰੇ ਲੈ ਗਏ ਚੁੱਕ ਕੇ। ਕੋਈ ਸਮਾਨ ਨਹੀਂ ਛੱਡਿਆ ਓਰੀਜਨਲ ਸਾਰਾ ਸਮਾਨ, ਤੇਲ ਦੀਆਂ ਬੋਤਲਾਂ, ਘਿਓ ਸਾਰਾ ਕੁਝ ਲੈ ਕੇ ਦਸ ਵਜੇ ਗਿਆ ਹੈ। ਕੈਸ਼ ਪਿਆ ਸੀ ਪੈਂਤੀ ਛੱਤੀ ਹਜ਼ਾਰ, ਉਹ ਵੀ ਕੈਸ਼ ਵੀ ਸਾਰਾ ਚਲਾ ਗਿਆ।
ਤਾਂ ਕਿੰਨਾ ਕੁ ਨੁਕਸਾਨ ਹੋ ਗਿਆ?
ਸਵਾ ਲੱਖ, ਡੇਢ ਲੱਖ ਦੇ ਕਰੀਬ ਨੁਕਸਾਨ ਹੋ ਗਿਆ।
ਪਤਾ ਲੱਗਿਆ ਕੌਣ ਸੀਗੇ?
ਕੁਛ ਨਹੀਂ ਪਤਾ ਲੱਗਾ ਜੀ। ਸਾਹਮਣੇ ਘਰ ਵਾਲਿਆਂ ਨੇ ਵੇਖਿਆ, ਉਹਨਾਂ ਨੇ ਫੋਨ ਕੀਤਾ। ਉਸੇ ਟਾਈਮ ਮੈਂ ਅੰਦਰ ਕੁਛ ਨਹੀਂ, ਖਾਲੀ ਕਰ ਦਿੱਤਾ।
ਦੁਕਾਨ ਤੇ ਮਤਲਬ ਕਿ ਬੇਟਾ ਮੇਰਾ ਇਕੱਲਾ ਹੈ, ਰਾਤ ਨੂੰ ਸਾਢੇ ਦਸ ਵਜੇ ਇੱਥੋਂ ਦੁਕਾਨ ਤੇ ਗਿਆ ਹੈ, ਸ਼ਟਰ ਲਾ ਕੇ ਗਿਆ, ਸਾਰਾ ਕੁਝ ਕਰਕੇ ਗਿਆ ਹੈ। ਤੇ ਬਾਕੀ ਸਾਹਮਣੇ ਦਾ ਪਰਿਵਾਰ ਕਿਤੇ ਉੱਠਿਆ, ਉਹਨਾਂ ਨੇ ਦੇਖਿਆ ਇਹ ਦੁਕਾਨ ਦੇ ਅੱਗੇ ਗੱਡੀ ਖੜੀ ਏ। ਉਹਨਾਂ ਨੇ ਦੇਖਿਆ ਵੀ ਦੁਕਾਨ ਨੂੰ ਚੋਰ ਪਏ ਨੇ। ਇਹਨਾਂ ਨੇ ਸਾਡੇ ਘਰ ਫੋਨ ਕਰ ਦਿੱਤਾ। ਉਹਨਾਂ ਤੋਂ ਲ- ਸ਼ਟਰ ਚੁੱਕਿਆ ਨਹੀਂ, ਲੋਕ ਖੁੱਲੇ ਨਹੀਂ ਗਏ। ਸਾਹਮਣੇ ਇੱਟਾਂ ਲੈ ਕੇ ਆਏ ਨੇ, ਇੱਟਾਂ ਲਾ ਕੇ ਜੈਕ ਖੋਲਿਆ। ਇਸ ਕਰਕੇ ਜਿੰਨਾ ਸਮਾਨ ਸੀ ਮੋਟਾ ਮੋਟਾ ਸਾਡਾ ਘੱਟ ਛੱਬੀ ਛੱਤੀ ਹਜ਼ਾਰ ਰੁਪਇਆ ਨਗਦ ਪਿਆ ਸੀ, ਉਹ ਸਵੇਰੇ ਪੇਮੈਂਟ ਬੱਚੇ ਨੇ ਕਰਨੀ ਸੀ। ਇੱਕ ਮੇਰਾ ਬੇਟਾ ਹੈ, ਸਵੇਰ ਪੰਜ ਵਜੇ ਆਉਂਦਾ, ਰਾਤੀ ਸਾਢੇ ਨੌ ਪੌਣੇ ਦਸ ਜਾਂਦਾ ਹੈ। ਸਾਡਾ ਦਾਰੋਮਦਾਰ ਇਸ ਦੁਕਾਨ ਤੇ ਸਾਰਾ ਚੱਲਦਾ ਹੈ, ਹੋਰ ਇਹਦਾ ਕੋਈ ਭਰਾ ਨਹੀਂ ਹੈਗਾ, ਇਕੱਲਾ ਹੀ ਬੱਚਾ। ਤੇ ਸਾਡਾ ਘੱਟ ਤੋਂ ਘੱਟ ਡੇਢ ਲੱਖ ਰੁਪਏ ਦਾ ਨੁ- ਨੁਕਸਾਨ ਹੋਇਆ ਇਸ ਟਾਈਮ ਤੇ।
ਤਾਂ ਸਮਾਨ ਵੀ ਜਿਹੜਾ ਕੀ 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 ਲੈ ਕੇ ਗਏ ਇੱਥੋਂ?
ਖਾ- ਖੰਡ, ਘਿਓ, ਮ- ਰਿਫਾਈਂਡ, ਗਗਨ, ਜਿੰਨਾ ਕਿ ਮੋਟਾ ਮੋਟਾ ਸਾਰਾ ਸਮਾਨ ਸੀ ਨੇ, ਚਾਹ ਪੱਤੀ ਵਗੈਰਾ, ਬਿਸਕੁਟ, ਭੁਜੀਆ, ਜਿੰਨਾ ਸਰਸੋਂ ਦਾ ਤੇਲ, ਸਾਬਣ, ਹੋਰ ਪੇਸਟਾਂ ਵਗੈਰਾ, ਧੂਫਾਂ ਤੱਕ ਮਤਲਬ ਕਿ ਉਹ ਲੈ ਗਏ ਨੇ।
ਤਾਂ ਉਹ ਕਿਹਦੇ ਤੇ ਆਏ ਸੀਗੇ, ਪਤਾ ਲੱਗਿਆ ਤਾਂ?
ਉਹ ਬਲੈਰੋ ਗੱਡੀ ਸੀ, ਬਾਰਾਂ ਪੰਦਰਾਂ ਗੱਡੀ ਸੀ। ਇੰਨਾ ਕਾ ਨੰਬਰ ਪਤਾ ਚੱਲਿਆ, ਹੋਰ ਨੰਬਰ ਨਹੀਂ ਪਤਾ ਚੱਲਿਆ ਕੋਈ ਵੀ। ਉਹ ਤਾਂ ਸਾਹਮਣੇ ਵਾਲਿਆਂ ਨੇ ਵੇਖ ਕੇ, ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਸਾਹਮਣਾ ਘਰ ਉੱਠ ਪਿਆ, ਤੇ ਮਤਲਬ ਕਿ ਉਹ ਉਸੇ ਵੇਲੇ ਨਾ- ਜਦੋਂ ਉਹਨਾਂ ਨੂੰ ਕੈਸ਼ ਹੱਥੀ ਆ ਗਿਆ ਤੇ ਉਹ ਮਤਲਬ ਕਿ ਚਲੇ ਗਏ। ਅੰਦਰੋਂ ਸਮਾਨ ਬੋਰੀਆਂ 'ਚ ਪੈਕ ਕਰਕੇ ਚਾਵਲ ਵਗੈਰਾ ਜੋ ਵੀ ਗੱਡੀ 'ਚ ਰੱਖੀ ਗਏ।
ਤਾਂ ਵੀ ਖੁੱਲੇ ਸਮੇਂ ਅ, ਲੈ ਕੇ ਮੈਂ ਪਰ ਜਿਹੜਾ ਆਰਾਮ ਦੇ ਨਾਲ ਸਮਾਨ ਲੱਦੇ ਰਹੇ ਆ।
ਆਰਾਮ ਦੇ ਸਾਥ।
ਤਾਂ ਕੋਈ ਪੁਲਿਸ ਦਾ ਅ, ਪਹਿਰਾ ਨਹੀਂ ਸੀਗਾ ਰਸਤੇ ਵਿੱਚ ਕਿਸੇ ਵੀ?
ਨਾ, ਕੋਈ ਪਹਿਰਾ ਨਹੀਂ ਸੀ।
ਤਾਂ ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗਦੇ ਕਿ ਇੱਕ ਮੇਰਾ ਬੱਚਾ ਹੈ, ਸਾਡਾ ਦਾਰੋਮਦਾਰ ਹੈ ਇੱਥੇ, ਸਾਡਾ ਕੋਈ ਹੋਰ ਕਮਾਈ ਦਾ ਸਾਧਨ ਨਹੀਂ ਹੈਗਾ। ਦੋ ਭੈਣਾਂ ਨੇ ਇਹਨਾਂ ਦੀਆਂ, ਇੱਕ ਬੇਟਾ ਇੱਕ ਬੇਟੀ ਉਹਦੀ, ਉਹਨਾਂ ਦੀ ਪੜ੍ਹਾਈ ਦਾ ਖਰਚਾ, ਮਤਲਬ ਕਿ ਤੁਹਾਨੂੰ ਪਤਾ ਅੱਜ ਕੱਲ੍ਹ ਮਹਿੰਗਾਈ ਦੇ ਵਿੱਚ ਕਿੰਨੇ ਖਰਚੇ ਨੇ। ਇਸ ਕਰਕੇ ਸਾਡੀ ਮੰਗ ਇਹ ਹੈ ਵੀ ਸਾਡਾ ਨੁਕਸਾਨ ਸਾਨੂੰ ਮਿਲਣਾ ਚਾਹੀਦਾ।